ਕੋਈ ਪ੍ਰਵਾਸੀ ਕੇ ਦੇਖ ਕੇ ਕਹਿ ਸਕਦਾ? ਉੱਥੇ ਯੂਪੀ ਦੇ ਵੀ ਹੈਗੇ ਆ, ਬਿਹਾਰ ਦੇ ਵੀ ਹੈਗੇ ਆ, ਹਰਿਆਣੇ ਦੇ ਵੀ ਹੈਗੇ ਆ, ਹਿਮਾਚਲ ਦੇ ਵੀ ਹੈਗੇ ਆ, ਐਮਪੀ ਦੇ ਵੀ ਹੈਗੇ ਆ। ਤੁਸੀਂ ਕਿਹੜੀ ਰਾਜਨੀਤੀ ਨੂੰ ਪੈ ਗਏ? ਪ੍ਰਵਾਸੀ ਵਾਸੇ ਪੰਜਾਬੀ, ਪ੍ਰਵਾਸੀ ਵਾਸੇ ਪੰਜਾਬੀ।
ਜਦ ਇੱਕ ਸਵਿਮਿੰਗ ਪੂਲ ਵੀ ਦੇਖਾਂਗੇ, ਸਵਿਮਿੰਗ ਪੂਲ ਤੁਸੀਂ ਕਾਲੀ ਟਾਈਲਾਂ ਲਾ ਕੇ ਪਾਣੀ ਭਰ ਦੂੰਗੇ, ਉਹ ਪਾਣੀ ਦੇਖਣ ਨੂੰ ਕਾਲਾ ਹੀ ਲੱਗੂਗਾ।
ਉਹ ਸਰ, ਲੁਧਿਆਣੇ ਸ਼ਹਿਰ ਦੀ ਜਿੰਨੀਆਂ ਡੈਰੀਆਂ, ਉਹ ਸਾਰਿਆਂ ਦਾ ਗੋਬਰ ਬੁੱਢੇ ਨਾਲੇ 'ਚ ਜਾ ਰਿਹਾ।
ਬਹੁਤ ਸਾਰੇ ਅਦਾਰੇ ਜਿਹੜੇ ਬੈਠੇ ਆ, ਪੋਲਿਊਸ਼ਨ ਬੋਰਡ ਹੈ, ਸਰਕਾਰ ਹੈ, ਸਾਰੇ ਹੈ, ਉਹਨਾਂ ਦਾ ਕੰਮ ਹੈ ਦੇਖਣਾ।
ਜਿਹਨੇ ਸਾਡੇ ਨਾਲ ਗੱਲ ਕਰਨੀ ਹੈ, ਸਾਡੇ ਨਾਲ ਲਾਈਵ ਕਰ ਲਵੇ, ਸਾਨੂੰ ਕੋਈ ਫਰਕ ਨਹੀਂ ਆ। ਅੱਜ ਕੋਈ ਬੰਦਾ ਕੋਈ ਰਾਈਟ, ਕਿਸੇ ਕੋਲ ਕੀ ਰਾਈਟ ਹੈ ਜੀ? ਮੈਂ ਤੁਹਾਡਾ ਜਾ ਕੇ ਪਲਾਂਟ ਬੰਦ ਕਰ ਦੂੰਗਾ ਜੀ, ਮੈਂ ਤੁਹਾਡਾ ਉਹ ਕਰ ਦੂੰਗਾ ਜੀ। ਕਿਸੇ ਦਾ ਕੱਲ ਲੱਖਾ ਸਿਧਾਣਾ ਕਹੂੰ ਮੈਂ ਸੂਰਜ ਨਹੀਂ ਚੜ੍ਹਨ ਦੂੰਗਾ, ਉਹਦਾ ਕੀ ਉਹਦਾ ਕੀ ਰਾਈਟ ਹੈ?
ਅੱਜ ਨੌਂ ਕਰੋੜ ਲੀਟਰ ਪਾਣੀ ਰੋਜ਼ ਦਾ ਸਾਫ਼ ਹੋ ਰਿਹਾ। ਇਹਦਾ ਮਹੀਨੇ ਦਾ ਚਲਾਨ ਦਾ ਖਰਚਾ ਤਿੰਨ ਕਰੋੜ ਰੁਪਏ ਹੈਗਾ। ਅਸੀਂ ਸਾਰੇ ਮਹੀਨੇ ਦਾ ਮੈਂਬਰ, ਸਾਰੇ ਮੈਂਬਰਸ ਨੇ ਸੀਵਰੇਜ ਆਪਣੇ ਪੈਸੇ ਨਾਲ ਪਾਇਆ ਹੋਇਆ।
ਦੂਜਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਹੈ, ਉਹ ਇਹ ਹੈ ਕਿ ਜਿਹੜੇ ਡੈਰੀਆਂ ਵਾਲੇ ਨੇ, ਉਹ ਡਾਇਰੈਕਟ ਆਪਣਾ ਜਿੰਨਾ ਵੀ ਗੋਹਾ ਹੈ ਜਾਂ ਵੇਸਟ ਹੈ, ਉਹ ਸਿੱਧਾ ਨਾਲੇ ਦੇ ਵਿੱਚ ਪਾ ਰਹੇ ਨੇ, ਜਿਹਦੇ ਕਰਕੇ ਉਹ ਜਿਹੜਾ ਵੇਸਟ ਆਫ ਫਲੋ ਤਾਂ ਹੋਣਾ ਨਹੀਂ, ਉਹ ਸੈਟਲ ਡਾਊਨ ਹੋ ਜਾਂਦਾ, ਪਾਣੀ ਨਾਲੇ ਦੇ ਵਿੱਚ ਥੱਲੇ ਜੰਮ ਜਾਂਦਾ ਹੈ। ਨਹੀਂ ਲੱਗਿਆ ਹੋਇਆ, ਜਿਹਦੇ ਡਾਇਰੈਕਟ ਡਿਸਚਾਰਜ ਬੁੱਢੇ ਨਾਲੇ ਵਿੱਚ ਹੈ ਵਿਦਆਊਟ ਐਨੀ ਇੰਡਸਟਰੀਅਲ ਡਿਸਚਾਰਜ।
ਆਪਣਾ ਕਿਤੇ ਵੀ ਬੈਠ ਕੇ ਪ੍ਰੋਟੈਸਟ ਕਰਨ, ਪਰ ਕਾਨੂੰਨ ਉਹਨਾਂ ਨੂੰ ਇਹ ਕੋਈ ਪਰਮਿਸ਼ਨ ਨਹੀਂ ਦਿੰਦਾ ਵੀ ਕੋਈ ਬੰਦਾ ਜਾ ਕੇ ਆਪ ਆਪਣੀ ਹੱਥ ਚਲਾਕੀ ਕਰੇ ਜਾਂ ਕੋਈ ਪਹਿਲ ਕਦਮੀ ਕਰੇ।
ਉੱਨੀ ਸੌ ਅਠਾਸੀ ਚ ਹੜ੍ਹ ਆਉਣ ਤੋਂ ਬਾਵਜੂਦ ਕਿਸੇ ਉਸ ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਅਫਸਰਾਂ ਨੇ, ਇਹ ਪਾਣੀ ਪਹਿਲਾਂ ਮੋਗੇ ਜਾਂਦਾ ਸੀ, ਮੋਗੇ ਤੱਕ ਜਾਂਦਾ ਸੀ, ਮੋਗੇ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਕਸੂਰ ਨਾਲੇ ਜਾਂਦਾ ਸੀ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਕਿ ਕਾਲਾ ਪਾਣੀ ਮੋਰਚਾ ਵੱਲੋਂ ਇੱਕ ਕੋਲ ਦਿੱਤੀ ਗਈ ਹੈ ਤਿੰਨ ਦਸੰਬਰ ਨੂੰ, ਜਿਹੜਾ ਹੈ ਅ, ਜਿਹੜਾ ਗੰਦੇ ਨਾਲੇ ਦੇ ਵਿੱਚ ਜਿਹੜਾ ਪਾਣੀ ਡਿੱਗਦਾ ਹੈ, ਉਸ ਦੇ ਵਾਸਤੇ ਇੱਕ ਕੋਲ ਦਿੱਤੀ ਗਈ ਹੈ। ਤਾਂ ਅੱਜ ਫੈਕਟਰੀ ਇੰਡਸਟਰੀਅਲ ਐਸੋਸੀਏਸ਼ਨ ਜਿਹੜੀ ਹੈ ਮੌਜੂਦ ਹੈ ਮੌਕੇ ਤੇ, ਗੱਲਬਾਤ ਕਰਦੇ ਹਾਂ। ਟ੍ਰੀਟਮੈਂਟ ਪਲਾਂਟ ਦੇ ਵਿੱਚ ਇਸ ਟਾਈਮ ਖੜੇ ਹਾਂ, ਜਿੱਥੇ ਪ੍ਰਸ਼ਾਸਨ ਤੇ ਇੰਡਸਟਰੀਅਲ ਜਿਹੜੇ ਐਸੋਸੀਏਸ਼ਨ, ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਹੈ। ਗੱਲਬਾਤ ਕਰਾਂਗੇ ਕਿ ਮੀਟਿੰਗ ਦੇ ਵਿੱਚ ਅ, ਪਹਿਲੀ ਮੀਟਿੰਗ ਕਿਸ ਅ, ਕਾਰਨ ਵਸ ਜਿਹੜੀ ਕੀਤੀ ਗਈ ਹੈ, ਉਸ ਤੋਂ ਬਾਅਦ ਮੀਟਿੰਗ ਦੇ ਵਿੱਚ ਕੀ ਕੀਤਾ ਗਿਆ, ਪਹਿਲੇ ਤਾਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ।
ਸਰ, ਅੱਜ ਡੀਸੀਪੀ ਸਾਹਿਬ ਸਾਡੇ ਸਿਟੀ ਪਲਾਂਟ ਤੇ ਆਏ ਸੀ ਜੀ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਕੋਈ ਵੀ, ਡੀਸੀਪੀ ਸਾਹਿਬ ਆਏ ਸੀ, ਏਡੀਸੀ ਚਾਰ ਸਾਹਿਬ ਆਏ ਸੀ ਔਰ ਏਸੀਪੀ ਈਸਟ ਆਏ ਸੀ। ਪ੍ਰਸ਼ਾਸਨ ਸਾਡੇ ਟੱਚ 'ਚ ਹੈ ਔਰ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਅਸੀਂ ਕਿਸੇ ਦਾ ਕਾਨੂੰਨ ਹੱਥ 'ਚ ਨਹੀਂ ਲੈ ਰਹੇ ਇਹਨਾਂ ਦੀ ਤਰ੍ਹਾਂ, ਜਿਹੜੇ ਇਹ ਫਿਰਦੇ ਨਾ ਦੋ ਚਾਰ ਸ਼ਰਾਰਤੀ ਅਨਸਰ ਵੀ ਅਸੀਂ ਆਹ ਬੰਦ ਕਰ ਲਾਂਗੇ, ਅਸੀਂ ਉਹ ਕਰ ਲਾਂਗੇ। ਅਸੀਂ ਕੋਈ ਕਾਨੂੰਨ ਹੱਥ 'ਚ ਨਹੀਂ ਲੈ ਰਹੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਵੀ ਆਹ ਲੋਕ ਆਹ ਕਰਦੇ ਆ ਔਰ ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ। ਉਹਨਾਂ ਨੇ ਸਾਨੂੰ ਇਹ ਵੀ ਕਿਹਾ, ਜਿਹੜਾ ਜਿਹੜਾ ਬੰਦਾ ਸ਼ਰਾਰਤ ਕਰੇਗਾ, ਕਾਨੂੰਨ ਹੱਥ 'ਚ ਲਏਗਾ, ਜਿਹਦੀ ਉੱਥੇ ਜਗ੍ਹਾ ਹੋਏਗਾ ਉੱਥੇ ਜਾਏਗਾ, ਉੱਥੇ ਜਾਏਗਾ। ਔਰ ਰਹੀ ਗੱਲ ਲੱਖੇ ਸਿਧਾਣੇ ਦੀ, ਅਮਿਤੋਜ ਮਾਨ, ਇੱਕ ਕਾਲਾ ਮੋਰਚਾ, ਇਹ ਹੁਮਰ ਫੈਲਾ ਰਿਹਾ ਹੈ, ਇੱਕ ਹੁਮਰ ਫੈਲਾ ਰਿਹਾ ਹੈ ਪੰਜਾਬ ਵਾਸੀਆਂ ਦੇ ਵਿੱਚ ਵੀ ਪੰਜਾਬੀ ਵਾਸੇ ਪ੍ਰਵਾਸੀ।
ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਸਾਡੇ ਇੱਥੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਇੰਡਸਟਰੀਆਂ ਹੈ। ਸਾਡੇ ਕੋਲ ਪੰਜਾਬੀ ਬਹੁਤ ਜ਼ਿਆਦਾ ਮਾਤਰਾ 'ਚ ਕੰਮ ਕਰਦੇ ਆ, ਪੰਜਾਹ ਪਰਸੈਂਟ ਲੇਬਰ ਸਾਡੇ ਕੋਲ ਪੰਜਾਬੀ ਕੰਮ ਕਰਦੀ ਹੈ, ਸਿੱਖ ਭਾਈਚਾਰੇ ਦੇ ਵੀ ਹੈ ਸਾਡੇ ਕੋਲ ਸਾਰੇ ਹੈ। ਅੱਜ ਮੈਂ ਇਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਅੱਜ ਭਾਰਤੀ ਫੌਜ ਦੇ ਵਿੱਚ ਕੋਈ ਪ੍ਰਵਾਸੀ ਕੇ ਦੇਖ ਕੇ ਕਹਿ ਸਕਦਾ? ਉੱਥੇ ਯੂਪੀ ਦੇ ਵੀ ਹੈਗੇ, ਬਿਹਾਰ ਦੇ ਵੀ ਹੈਗੇ ਆ, ਹਰਿਆਣਾ ਦੇ ਵੀ ਹੈਗੇ ਆ, ਹਿਮਾਚਲ ਦੇ ਵੀ ਹੈਗੇ ਆ, ਐਮਪੀ ਦੇ ਵੀ ਹੈਗੇ ਆ। ਤੁਸੀਂ ਕਿਹੜੀ ਰਾਜਨੀਤੀ ਨੂੰ ਪੈ ਗਏ? ਪ੍ਰਵਾਸੀ ਵਾਸੇ ਪੰਜਾਬੀ, ਪ੍ਰਵਾਸੀ ਵਾਸੇ ਪੰਜਾਬੀ। ਕਿਹੜੀ ਸਟੇਟ ਹੈ ਹਿੰਦੁਸਤਾਨ ਦੀ ਜਿੱਥੇ ਪੰਜਾਬੀ ਨਹੀਂ ਹੈ? ਕੱਲ੍ਹ ਨੂੰ ਸਾਨੂੰ ਪੰਜਾਬੀਆਂ ਨੂੰ ਉੱਥੋਂ ਬਾਹਰ ਕੱਢਣ ਲੱਗ ਜਾਊਗਾ ਕੋਈ। ਇਹ ਗੰਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਜੇ ਤੁਸੀਂ ਸਾਡੇ ਨਾਲ, ਮੈਂ ਤੁਹਾਨੂੰ ਇੱਕ ਚੈਲੰਜ ਕਰਦਾ, ਕਾਲੇ ਮੋਰਚੇ ਨੂੰ, ਮੀਡੀਆ ਨੂੰ, ਜੋ ਵੀ ਹੈ ਜਿਹਨੇ ਸਾਡੇ ਨਾਲ ਗੱਲ ਕਰਨੀ ਹੈ ਸਾਡੇ ਨਾਲ ਲਾਈਵ ਕਰ ਲਵੇ, ਸਾਨੂੰ ਕੋਈ ਫਰਕ ਨਹੀਂ ਹੈ। ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ, ਡਾਕੂਮੈਂਟ ਦੇ ਆਧਾਰ ਤੇ ਗੱਲ ਕਰਾਂਗੇ। ਅਸੀਂ ਜੋ ਪਲਾਂਟ ਲਗਾਏ ਹੈ, ਇਹ ਪਲਾਂਟ ਪਰਮਿਸ਼ਨ ਨਾਲ ਲੱਗੇ ਹੈ। ਪੋਲੂਸ਼ਨ ਬੋਰਡ ਦੀ, ਸਾਡੇ ਕੋਲ ਸੀਪੀ ਸੀਪੀਸੀਬੀ, ਪੋਲੂਸ਼ਨ ਬੋਰਡ ਔਰ ਐਨਜੀਟੀ ਸਭ ਦੀ ਨਿਗਾਹ 'ਚ ਇਹ ਪਲਾਂਟ, ਔਰ ਸਾਡੀ ਮੋਨੀਟਰਿੰਗ ਉਹ ਕਰਦੇ ਆ। ਅੱਜ ਕੋਈ ਬੰਦਾ ਕੋ ਰਾਈਟ, ਕਿਸੇ ਕੋ ਕੀ ਰਾਈਟ ਹੈ ਜੀ, ਮੈਂ ਤੁਹਾਡਾ ਜਾ ਕੇ ਪਲਾਂਟ ਬੰਦ ਕਰ ਦੂੰਗਾ ਜੀ, ਮੈਂ ਤੁਹਾਡਾ ਉਹ ਕਰ ਦੂੰਗਾ ਜੀ? ਕਿਸੇ ਦਾ ਕੱਲ ਲੱਖਾ ਸਿਧਾਣਾ ਕਹੂੰ ਮੈਂ ਸੂਰਜ ਨਹੀਂ ਚੜ੍ਹਨ ਦੂੰਗਾ, ਉਹਦਾ ਕੀ ਉਹਦਾ ਕੀ ਰਾਈਟ ਹੈ?
ਬਿਲਕੁਲ, ਇੱਕ ਇੱਕ ਸਵਾਲ ਹੈ ਇਹਦੇ ਵਿੱਚ ਜਿਹੜਾ ਕਿਹਾ ਜਾਂਦਾ ਹੈ ਕਿ ਗੰਦੇ ਨਾਲੇ ਨੂੰ ਜਿਹੜਾ ਕਿਹਾ ਜਾਂਦਾ ਹੈ ਕਿ ਪਹਿਲਾਂ ਬੁੱਢਾ ਦਰਿਆ ਕਿਹਾ ਜਾਂਦਾ ਸੀ, ਇਸ ਗੱਲ ਨੂੰ ਮੰਨਦੇ ਹੋ ਕਿ ਹੁਣ ਇਹ ਗੰਦਾ ਨਾਲਾ ਬਣ ਚੁੱਕਿਆ, ਪਹਿਲਾਂ ਬੁੱਢਾ ਦਰਿਆ ਸੀਗਾ, ਇਦਾਂ ਲੋਕ ਜਿਹੜੇ ਕਹਿੰਦੇ ਨੇ?
ਭਾਈ ਸਾਹਿਬ, ਲੋਕ ਏਦਾਂ ਹੈ, ਅਸੀਂ ਡਾਈਂਗ ਇੰਡਸਟਰੀ ਨੇ ਆਪਣੀ ਜੇਬ ਚੋਂ ਦੋ ਸੌ ਕਰੋੜ ਰੁਪਇਆ ਖਰਚ ਕੇ ਔਰ ਮਹੀਨੇ ਦਾ ਤਿੰਨ ਕਰੋੜ ਰੁਪਇਆ ਖਰਚ ਕੇ ਪਾਣੀ ਸਾਫ਼ ਪਾਉਂਦੇ ਆ ਅਸੀਂ। ਔਰ ਤੁਹਾਨੂੰ ਦਿਖਾਉਂਦੇ ਆ ਮੈਂ ਪਿਕਚਰ ਕਿ ਸਾਡਾ ਜਿਹੜਾ ਪਾਣੀ ਬਿਲਕੁਲ ਸਾਫ਼ ਹੋ ਕੇ ਦਰਿਆ ਦੇ ਵਿੱਚ ਪੈਂਦਾ। ਇਹ ਲੋਕਾਂ ਨੂੰ ਸਿਰਫ ਇਹ ਬਲੈਕਮੇਲਰ ਹੈ, ਇਹ ਸੋਚਦੇ ਆ ਵੀ ਸਾਨੂੰ ਪੈਸੇ ਮਿਲ ਜਾਣ, ਹੱਥੋਂ ਫੁੱਟੀ ਕੌਡੀ ਨਹੀਂ ਮਿਲਣੀ। ਆਹ ਮੈਂ ਤੁਹਾਨੂੰ ਕੈਮਰੇ 'ਤੇ ਦਿਖਾਉਂਦਾ, ਸਾਡਾ ਆਹ ਪਾਣੀ ਸਾਡਾ ਆਂਦਾ, ਇਹ ਜਾਂਦਾ ਹੈ, ਹੱਥੋਂ ਫੁੱਟੀ ਕੌਡੀ ਨਹੀਂ ਮਿਲਣੀ। ਆਸ ਨਾ ਲਾਣ, ਕੋਈ ਆਪਣਾ ਹੋਰ ਟਿਕਾਣਾ ਦੇਖ ਲੈਣ, ਆਪਣਾ ਬਿਜ਼ਨਸ ਕਰਨ, ਆਪਣਾ ਕੰਮ ਕਰ ਲੈਣ। ਲੱਖਾਂ ਕਰੋੜਾਂ ਰੁਪਏ ਅਸੀਂ ਟੈਕਸ ਦਿੰਦੇ ਆ, ਇਹਨਾਂ ਦਾ ਕੀ, ਇਹਨਾਂ ਦੀ ਕੀ ਹੈਸੀਅਤ ਹੈ ਜੀ? ਇਹਨਾਂ ਇਹ ਅੱਜ ਗੱਲ ਕਰਦੇ ਆ ਪ੍ਰਵਾਸੀ, ਲੱਖਾ ਸਿਧਾਣੇ ਦੇ ਕਹਿੰਦੇ ਜ਼ਿਮੀਂਦਾਰ ਹੈਗਾ, ਕੁਝ ਕਰਦਾ, ਉਹ ਖੁਦ ਕਰਦਾ ਖੇਤੀ, ਉਹਦਾ ਪ੍ਰਵਾਸੀ ਨਹੀਂ ਕੰਮ ਕਰਦੇ? ਲੱਖੇ ਸਿਧਾਣੇ ਦੇ ਪਿੰਡ 'ਚ ਪ੍ਰਵਾਸੀ ਨਹੀਂ ਰਹਿੰਦੇ?
ਪਰ ਸਰ ਇੱਕ ਸਵਾਲ ਹੈ, ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਗੰਦਾ ਨਾਲਾ ਪਾਣੀ ਹੈ ਉਹ ਪਾਣੀ ਜਿਹੜਾ ਕਾਫੀ ਉਹਦਾ ਗੰਦਾ ਹੋ ਚੁੱਕਿਆ, ਉਹਦਾ ਕੀ ਕਾਰਨ ਹੈ? ਤੁਹਾਡੇ ਹਿਸਾਬ ਨਾਲ ਕੀ ਕਾਰਨ ਉਹਦਾ ਨਿਕਲ ਸਕਦਾ?
ਸਰ ਇਸ ਤਰ੍ਹਾਂ ਇਹ ਪਾਣੀ ਦੀ ਪ੍ਰੋਬਲਮ ਬਹੁਤ ਹੈ। ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀ। ਉੱਨੀ ਸੌ ਅਠਾਸੀ 'ਚ ਹੜ੍ਹ ਆਉਣ ਤੋਂ ਬਾਵਜੂਦ ਕਿਸੇ ਉਸ ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਅਫਸਰਾਂ ਨੇ, ਇਹ ਪਾਣੀ ਪਹਿਲਾਂ ਮੋਗੇ ਜਾਂਦਾ ਸੀ, ਮੋਗੇ ਤੱਕ ਜਾਂਦਾ ਸੀ, ਮੋਗੇ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਕਸੂਰ ਨਾਲੇ ਜਾਂਦਾ ਸੀ, ਲੋਅਰ ਬੁੱਢਾ ਨਾਲਾ ਸੀ, ਇਹਨੂੰ ਜੋੜ ਕੇ ਸਤਲੁਜ ਜੋੜਤਾ। ਅਸੀਂ ਕਹਿੰਦੇ ਗਲਤ ਹੈ ਉਹ, ਪੀਣ ਵਾਲੇ ਪਾਣੀ ਦੇ ਵਿੱਚ ਕੋਈ ਪਾਣੀ ਨਹੀਂ ਵਰਤਿਆ ਜਾਣਾ ਚਾਹੀਦਾ। ਸਰਕਾਰ ਨੇ ਸਕੀਮ ਬਣਾਈ, ਉਹ ਤੇ ਉਹਦੀ ਡਿਮਾਰਕੇਸ਼ਨ ਕਰਾਈ। ਇਹ ਲੋਕਾਂ ਨੇ, ਇਹਨਾਂ ਲੋਕਾਂ ਦੇ, ਇਹਨਾਂ ਦੇ ਮੈਨੂੰ ਤਾਂ ਲੱਗਦਾ ਇਹਨਾਂ ਦਾ ਹੀ ਲੱਖੇ ਸਿਧਾਣੇ ਦਾ, ਅਮਿਤੋਜ ਮਾਨ ਦਾ ਉੱਥੇ ਜ਼ਮੀਨਾਂ ਤੇ ਕਬਜ਼ੇ ਆ, ਤਾਂ ਲੋਅਰ ਬੁੱਢੇ ਨਾਲੇ ਦੀ ਬਗਾਵਤ ਕਰਦੇ ਆ। ਇਹਨਾਂ ਦੀ ਮਨਸ਼ਾ ਪਿੱਛੇ ਕੋਈ ਹੋਰ ਆ, ਜਾਂ ਇਹ ਰਾਜਨੀਤੀ ਕਰਨਾ ਚਾਹੁੰਦੇ, ਸਾਡੇ ਕੋਲ ਪੈਸਾ ਆਠਣਾ ਚਾਹੁੰਦੇ ਆ। ਇੱਕ ਵੀ ਇੰਡਸਟਰੀ ਨੇ ਪੰਜੀ ਨਹੀਂ ਦੇਣੀ ਕੋਈ ਤੁਹਾਨੂੰ। ਅਸੀਂ ਇੱਥੇ ਆ ਜਾਓ ਤੁਸੀਂ, ਤੁਹਾਨੂੰ ਦਿਖਾਵਾਂਗੇ ਅਸੀਂ। ਇਹ ਦੇਖੋ, ਸਿੱਧਾ ਸਿੱਧਾ ਕਹਿੰਦੇ ਆ ਅਸੀਂ, ਜੇ ਸਾਨੂੰ ਕੋਈ ਡਰਾਊਗਾ, ਸਾਡੇ ਘਰ ਆ ਕੇ ਹਮਲਾ ਕਰੂਗਾ, ਸਾਡੇ ਅਸੀਂ ਚੂੜੀਆਂ ਨਹੀਂ ਪਾਈਆਂ।
ਬਿਲਕੁਲ, ਤੁਹਾਨੂੰ ਵੀ ਪਤਾ ਹੈ ਕਾਫੀ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਗੰਦੇ ਨਾਲੇ ਦੇ ਪਾਣੀ ਜਿਹੜਾ ਹੈ, ਥੋੜੇ ਦਿਨ ਪਹਿਲਾਂ ਹੜ੍ਹ ਆਈ ਸੀ, ਜਦੋਂ ਪਾਣੀ ਬਿਲਕੁਲ ਹੀ ਜਿਹੜਾ ਚਿੱਟਾ ਹੋ ਗਿਆ ਸੀਗਾ, ਪਾਣੀ ਉੱਪਰ ਹੋ ਗਿਆ ਸੀਗਾ, ਓਵਰਫਲੋ ਹੋ ਗਿਆ ਸੀਗਾ, ਪਰ ਪਾਣੀ ਸਾਫ਼ ਸੀਗਾ। ਪਰ ਕਾਲੇ ਪਾਣੀ ਦਾ ਕੀ ਕਾਰਨ ਹੈ ਤੁਹਾਡੇ ਹਿਸਾਬ ਨਾਲ, ਕਾਲਾ ਪਾਣੀ ਕਿਉਂ?
ਦੇਖੋ, ਕਾਲੇ ਪਾਣੀ ਦੇ ਕਈ ਕਾਰਨ ਨੇ। ਪਹਿਲੀ ਗੱਲ ਤਾਂ ਜੇ ਤੁਸੀਂ ਨਾਲੇ ਦੇ ਵਿੱਚ ਚੈੱਕ ਕਰੋਗੇ ਤਾਂ ਬਹੁਤ ਜ਼ਿਆਦਾ ਸਲੱਜ, ਕਾਲੇ ਰੰਗ ਦੀ ਸਲੱਜ ਜੰਮੀ ਹੋਈ ਹੈ। ਜੇ ਆਪਾਂ ਇੱਕ ਸਵਿਮਿੰਗ ਪੂਲ ਵੀ ਦੇਖਾਂਗੇ, ਸਵਿਮਿੰਗ ਪੂਲ ਤੁਸੀਂ ਕਾਲੀ ਟਾਈਲਾਂ ਲਾ ਕੇ ਪਾਣੀ ਭਰ ਦੂੰਗੇ, ਉਹ ਪਾਣੀ ਦੇਖਣ ਨੂੰ ਕਾਲਾ ਹੀ ਲੱਗੂਗਾ।
ਤੁਸੀਂ ਅਗਰ ਸਾਡਾ ਆਊਟਲੈਟ ਦੇਖੋਗੇ, ਸਾਡਾ ਪਾਣੀ ਦੇਖੋਗੇ, ਅਗਰ ਤੁਸੀਂ ਪਾਣੀ ਚੱਲਦਾ ਦੇਖੋਗੇ ਤਾਂ ਨਾਲੇ ਦੇ ਵਿੱਚ ਪਾਣੀ ਇਸ ਲਈ ਕਾਲਾ ਦਿਖਦਾ ਕਿਉਂਕਿ ਨੀਚੋਂ ਸਲੱਜ ਦੀ ਰਿਫਲੈਕਸ਼ਨ ਪੈਂਦੀ ਹੈ ਉਹਦੇ ਵਿੱਚ। ਤੁਸੀਂ ਅਗਰ ਉਹਨੂੰ ਭਰੋਗੇ, ਮੱਗ ਦੇ ਵਿੱਚ ਭਰ ਕੇ ਪਾਉਂਗੇ ਸਾਡੇ ਆਊਟਲੈਟ ਤੋਂ, ਤਾਂ ਪਾਣੀ is proper white and proper clean. ਤੇ ਉਹ ਜਿਹੜੀ ਚੀਜ਼ ਹੈ, ਉਹ ਪਾਣੀ ਨੂੰ ਸਾਫ਼ ਕਰਨ 'ਚ ਬੜਾ ਵੱਡਾ ਕਾਰਨ ਹੈ। ਆਪਣੀ ਸਰਕਾਰਾਂ ਦੀ ਨਾਕਾਮੀ ਹੈ ਕਿ ਉਹ ਚੀਜ਼ ਨੂੰ ਸਾਫ਼ ਨਹੀਂ ਕਰ ਪਾਏ। ਦੂਜਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਹੈ, ਉਹ ਇਹ ਹੈ ਕਿ ਜਿਹੜੇ ਡੈਰੀਆਂ ਵਾਲੇ ਨੇ, ਉਹ ਡਾਇਰੈਕਟ ਆਪਣਾ ਜਿੰਨਾ ਵੀ ਗੋਹਾ ਹੈ ਜਾਂ ਵੇਸਟ ਆ, ਉਹ ਸਿੱਧਾ ਨਾਲੇ ਦੇ ਵਿੱਚ ਪਾ ਰਹੇ ਨੇ, ਜਿਹਦੇ ਕਰਕੇ ਉਹ ਜਿਹੜਾ ਵੇਸਟ ਆਫ ਫਲੋ ਤਾਂ ਹੋਣਾ ਨਹੀਂ, ਉਹ ਸੈਟਲ ਡਾਊਨ ਹੋ ਜਾਂਦਾ, ਪਾਣੀ ਨਾਲੇ ਦੇ ਵਿੱਚ ਥੱਲੇ ਜੰਮ ਜਾਂਦਾ, ਜਿਹਦੇ ਕਰਕੇ ਜੰਮ ਜੰਮ ਕੇ ਨਾਲੇ ਤੁਸੀਂ ਦੇਖੋ ਲੈਵਲ ਇੰਨਾ ਕੁ ਵੱਧ ਚੁੱਕਾ ਹੈ। ਜਦੋਂ ਪਿੱਛੇ ਹੜ੍ਹ ਆਇਆ ਤਾਂ ਨਾਲੇ ਦਾ ਲੈਵਲ ਇੰਨਾ ਕੁ ਵੱਧ ਚੁੱਕਾ ਸੀ ਕਿ ਪਾਣੀ ਸੜਕਾਂ ਤੱਕ ਆ ਗਿਆ ਸੀ, ਜਦ ਕਿ ਨਾਲੇ ਦਾ ਇੰਨਾ ਕੁ ਡੀਪ ਲੈਵਲ ਸੀ ਪਹਿਲਾਂ ਕਿ ਜਿੰਨੇ ਮਰਜ਼ੀ ਪਾਣੀ ਉਰੋਂ ਆ ਵੀ ਜਾਵੇ, ਛੱਡ ਵੀ ਦਿੰਦੇ ਸੀ, ਤਾਂ ਕਦੀ ਵੀ ਨਾਲਾ ਓਵਰਫਲੋ ਨਹੀਂ ਹੁੰਦਾ ਸੀ। ਸਭ ਤੋਂ ਵੱਡਾ ਕਾਰਨ ਇਹ ਹੈ ਨਾਲੇ ਦਾ ਕਾਲਾ ਪਾਣੀ ਹੋਣ ਦਾ।
ਬਿਲਕੁਲ, ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਗੰਦੇ ਨਾਲੇ ਦੇ ਵਿੱਚ ਜਿਹੜਾ ਪਾਣੀ ਹੈਗਾ ਕਾਲਾ, ਇਸ ਪਾਣੀ ਇਹ ਜਿਹੜਾ ਪਾਣੀ ਹੈ ਪ੍ਰਦੂਸ਼ਿਤ ਹੋ ਚੁੱਕਿਆ, ਤਾਂ ਜਿਹੜੇ ਨਾਲ ਘਰ ਬਣੇ ਹੋਏ ਨੇ, ਜਿਹੜੇ ਨਾਲ ਉਹਨਾਂ ਦੇ ਜਿਹੜੇ ਟਿਊਬਵੈੱਲ ਗੜੇ ਹੋਏ ਨੇ, ਉਹਨਾਂ ਨੂੰ ਦਿੱਕਤ ਹੈਗੀ ਪਾਣੀ ਨਾਲ ਕਿਉਂਕਿ ਪਾਣੀ ਸਾਫ਼ ਨਹੀਂ ਹੈ। ਕਈ ਕਈ ਘਰਾਂ ਦੇ ਵਿੱਚ ਜਿਹੜਾ ਆਲੋ ਆਰਓ ਫਿਲਟਰ ਵੀ ਨਹੀਂ ਲੱਗਿਆ ਹੋਇਆ, ਜਿਹੜੇ ਕਾਫੀ ਨੀਚੇ ਤੱਕ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਰੋਟੀ ਕਮਾਉਣਾ ਵੀ ਔਖਾ ਹੈ ਤੇ ਪ੍ਰਦੂਸ਼ਿਤ ਪਾਣੀ ਪੀ ਰਹੇ ਨੇ, ਇਸ ਗੱਲ ਨੂੰ ਮੰਨਦੇ ਹੋ?
ਨਹੀਂ ਸਰ, ਮੈਂ ਇਸ ਚੀਜ਼ ਤੇ ਤੁਸੀਂ ਬੜੇ ਦੋ ਚੀਜ਼ਾਂ ਦਾ ਫਰਕ ਹੈ। ਜਿਹੜਾ ਨਾਲਾ ਹੈ, ਜਿਹੜਾ ਟਿਊਬਵੈਲ ਚੋਂ ਪਾਣੀ ਆ ਰਿਹਾ, ਉਹ ਨਾਲੇ ਦਾ ਉਹਦਾ ਕੋਈ ਸੰਬੰਧ ਨਹੀਂ। ਜਿਹੜਾ ਟਿਊਬਵੈਲ
ਨਹੀਂ ਸਰ, ਪਾਣੀ ਪ੍ਰਦੂਸ਼ਿਤ ਹੈਗਾ, ਸਿਰਫ ਇਹ ਗੱਲ ਪੁੱਛੀ ਹੈ, ਪਾਣੀ ਪ੍ਰਦੂਸ਼ਿਤ ਨਹੀਂ ਹੈਗਾ ਫਿਰ?
ਨਹੀਂ, ਪਾਣੀ ਜਿਹੜਾ ਹੈ ਉਹ ਡੈਫੀਨਿਟਲੀ ਜੋ ਇਸ ਟਾਈਮ ਰਿਪੋਰਟਾਂ ਆਪਾਂ ਦੇਖ ਰਹੇ ਹਾਂ, ਪਾਣੀ ਪ੍ਰਦੂਸ਼ਿਤ ਹੈ। ਪਰ ਆਪਾਂ ਨੂੰ ਸਮਝਣ ਦੀ ਇਹ ਲੋੜ ਹੈ, ਬੀਇੰਗ ਅ ਡਾਈਂਗ ਇੰਡਸਟਰੀ, ਜਿੱਥੇ ਸਾਡਾ ਪਾਣੀ ਗਿਰ ਰਿਹਾ, ਉਹ ਪੰਜ ਪੁਲੀਆਂ ਜਿੱਥੇ ਤੱਕ ਸਾਡੇ ਪਾਣੀ ਦਾ ਫਲੋ ਜਾਂਦਾ, ਉੱਥੇ ਪਾਣੀ ਸਾਫ਼ ਹੈ। ਬੇਸਿਕਲੀ ਡਾਈਂਗ ਇੰਡਸਟਰੀ ਉਹ ਡਿਲੂਟਰ ਹੈ, ਪੋਲਿਊਟਰ ਨਹੀਂ ਹੈ। ਤੁਸੀਂ ਅਗਰ ਕੋਵਿਡ ਟਾਈਮ ਦੀ ਰਿਪੋਰਟ ਦੇਖੋਗੇ, ਨਾਲੇ ਦਾ ਹਰ ਮਹੀਨੇ ਸੈਂਪਲ ਹੁੰਦਾ ਹੈ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹਰ ਮਹੀਨੇ ਨਾਲੇ ਦਾ ਸੈਂਪਲ ਲੈਂਦੀ ਹੈ। ਕੋਵਿਡ ਟਾਈਮ ਜਦੋਂ ਇੰਡਸਟਰੀਆਂ ਸਾਰੀ ਬੰਦ ਸੀ, ਪੂਰੀ ਇੰਡਸਟਰੀ ਬੰਦ ਸੀ, ਤੁਸੀਂ ਅਗਰ ਉਦੋਂ ਦੀ ਰਿਪੋਰਟਾਂ ਦਾ ਡਾਟਾ ਕੱਢੋਗੇ, ਸਾਡੇ ਕੋਲ ਡਾਟਾ ਹੈਗਾ, ਤੁਹਾਨੂੰ ਡਾਟਾ ਪ੍ਰੋਵਾਈਡ ਵੀ ਕਰ ਦਾਂਗੇ। ਉਦੋਂ ਨਾਲੇ ਦਾ ਜਿਹੜਾ ਪਾਣੀ ਦੀ ਗੰਦਗੀ ਦਾ ਲੈਵਲ ਸੀ, ਉਹ ਅੱਜ ਤੋਂ ਦਸ ਗੁਣਾ ਜ਼ਿਆਦਾ ਸੀ। ਜਦੋਂ ਇੰਡਸਟਰੀ ਚੱਲੀ, ਇੰਡਸਟਰੀ ਨੇ ਸਾਫ਼ ਪਾਣੀ ਪਾਣਾ ਸ਼ੁਰੂ ਕੀਤਾ ਜਾਂ ਇੰਡਸਟਰੀ ਦਾ ਪਾਣੀ ਜਾਣਾ ਸ਼ੁਰੂ ਕੀਤਾ, ਪਾਣੀ ਡਿਲੂਟ ਹੋ ਕੇ ਸਾਫ਼ ਹੋਣ ਵੱਲ ਚੱਲਿਆ, ਨਾ ਕਿ ਗੰਦਗੀ ਵੱਲ ਚੱਲਿਆ। ਆਪਾਂ ਨੂੰ ਇਹ ਚੀਜ਼ ਸੋਚਣ ਦੀ ਲੋੜ ਹੈ ਕਿ ਜੇ ਡਾਈਂਗ ਇੰਡਸਟਰੀ ਉਹ ਪੋਲਿਊਟਰ ਨਹੀਂ ਹੈਗੀ। ਆਪਾਂ ਇੰਡਸਟਰੀ ਤੇ ਬਲੇਮ ਲਾਉਂਦੇ ਹਾਂ, ਉਹ ਗਲਤ ਬਲੇਮ ਲਾਉਂਦੇ ਹਾਂ। ਡਾਈਂਗ ਇੰਡਸਟਰੀ ਦਾ ਬਲੇਮ ਬਹੁਤ ਗਲਤ ਹੈ।
ਇੱਕ ਸਵਾਲ ਹੈ, ਲੁਧਿਆਣੇ ਦੇ ਵਿੱਚ ਡਾਈਂਗ ਇੰਡਸਟਰੀਆਂ ਤਕਰੀਬਨ ਕਿੰਨੀਆਂ ਕੀ ਹੈਗੀਆਂ ਜਿਨ੍ਹਾਂ ਦਾ ਪਾਣੀ ਜਿਹੜਾ ਹੈ ਗੰਦੇ ਨਾਲੇ ਦੇ ਵਿੱਚ ਸੱਟਿਆ ਜਾਂਦਾ?
ਸਰ ਦੇਖੋ, ਡਾਈਂਗ ਇੰਡਸਟਰੀ ਦੀ ਗੱਲ ਹੈ ਤਾਂ ਲੁਧਿਆਣੇ ਦੇ ਵਿੱਚ ਤਿੰਨ ਸੀਟੀਪੀ ਪਲਾਂਟ ਨੇ, ਜਿਨ੍ਹਾਂ ਦੀ ਕਪੈਸਿਟੀ ਇੱਕ ਸੌ ਪੰਜ ਐਮਐਲਡੀ ਦੀ ਹੈ, ਜਿਹਦੇ ਵਿੱਚ ਇੱਕ ਤਾਜਪੁਰ ਰੋਡ ਦਾ ਪੰਜਾਹ ਐਮਐਲਡੀ ਦਾ ਹੋ ਗਿਆ, ਫੋਕਲ ਪੁਆਇੰਟ ਦਾ ਚਾਲੀ ਐਮਐਲਡੀ ਦਾ ਹੋ ਗਿਆ ਤੇ ਇੱਕ ਬਹਾਦਰ ਕੇ ਰੋਡ ਦਾ ਪੰਦਰਾਂ ਐਮਐਲਡੀ ਦਾ ਹੋ ਗਿਆ। ਇਹਦੇ ਵਿੱਚ ਅਰਾਊਂਡ ਦੋ ਸੌ ਡਾਈਂਗ ਯੂਨਿਟ ਹੈ। ਪਰ ਕੁਝ ਐਸੀ ਇੰਡਸਟਰੀ ਵੀ ਹੈਗੀ ਹੈ, ਚਾਲੀ ਐਸੀ ਸਕੈਟਰਡ ਯੂਨਿਟ ਵੀ ਹੈਗੇ ਹੈ ਜਿਨ੍ਹਾਂ ਦਾ ਕੋਈ ਵੀ ਸੀਟੀਪੀ ਨਹੀਂ ਲੱਗਿਆ ਹੋਇਆ, ਜਿਹਦੇ ਡਾਇਰੈਕਟ ਡਿਸਚਾਰਜ ਬੁੱਢੇ ਨਾਲੇ ਵਿੱਚ ਹੈ ਵਿਦਆਊਟ ਐਨੀ ਇੰਡਸਟਰੀਅਲ ਡਿਸਚਾਰਜ। ਉਹ ਸਿੱਧਾ ਐਸਟੀਪੀ ਚ ਪਾਣੀ ਪਾ ਰਿਹਾ, ਜਿਹੜਾ ਐਸਟੀਪੀ ਪਾਣੀ ਲੈਣ ਦੇ ਕਾਬਿਲ ਨਹੀਂ ਹੈਗਾ। ਉਸ ਚ ਐਸਟੀਪੀ ਵੀ ਆਪਣਾ ਫੇਲ ਹੋ ਰਿਹਾ ਇਸ ਟਾਈਮ, ਜਿਹਦਾ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ ਹੋ ਰਿਹਾ।
ਬਿਲਕੁਲ। ਸੋ ਹੋਰ ਐਸੋਸੀਏਸ਼ਨ ਦੇ ਹੋਰ ਜਿਹੜੇ ਪ੍ਰਧਾਨ ਨੇ, ਉਹ ਵੀ ਮੌਜੂਦ ਨੇ ਸਾਡੇ ਨਾਲ। ਜਿੰਦਲ ਜੀ, ਬਿਲਕੁਲ, ਜਿਹੜਾ ਅੱਜ ਮੀਟਿੰਗ ਇੱਕ ਕੀਤੀ ਗਈ ਹੈ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਸੀਗੇ, ਤਾਂ ਉਹਨਾਂ ਨਾਲ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਸੀਗੇ ਉਹ ਵੀ ਮੌਜੂਦ ਸੀਗੇ। ਕੀ ਕਾਰਨ ਸੀਗਾ ਮੀਟਿੰਗ ਦਾ ਮੇਨ ਮੁੱਦਾ?
ਸਾਨੂੰ ਕੋਈ ਕਾਲਾ ਪਾਣੀ ਮੋਰਚਾ ਜਾਂ ਲੱਖਾ ਸਿਧਾਨਾ ਗਰੁੱਪ ਦਾ ਜਿਹੜਾ ਸੀਗਾ ਕਿ ਉਹ ਸਾਨੂੰ ਡਿਸਟਰਬ ਕਰ ਰਹੇ ਸੀਗੇ, ਕਹਿੰਦੇ ਕੋਈ ਤਿੰਨ ਤਰੀਕ ਨੂੰ ਆ ਕੇ ਸਾਡੇ ਸੀਟੀਪੀ ਪਲਾਂਟ ਨੂੰ ਨਿਸ਼ਾ- ਅਹ ਨੁਕਸਾਨ ਪਹੁੰਚਾਉਣਗੇ ਜਾਂ ਸਾਡੀ ਸੀਵਰੇਜ ਲਾਈਨ ਨੂੰ ਨੁਕਸਾਨ ਪਹੁੰਚਾਉਣਗੇ। ਅਸੀਂ ਉਹਦੀ ਜਿਹੜੀ ਕੰਪਲੇਂਟ ਸੀਗੀ ਉਹ ਸੀਪੀ ਸਰ ਨੂੰ ਦਿੱਤੀ ਸੀਗੀ ਤੇ ਉਹਦੀ ਏਵਸ 'ਚ ਹੀ ਇਹ ਸਾਰੇ ਉਹਨਾਂ ਨੇ ਅਹ, ਪੁਲਿਸ ਵਗੈਰਾ, ਸਿਕਿਉਰਿਟੀ ਵਗੈਰਾ ਸਾਨੂੰ ਲਗਵਾਤੀ ਹੈ। ਪਲਾਂਟ ਤੇ ਵੀ ਪੂਰੀ ਸਿਕਿਉਰਿਟੀ ਲੱਗ ਗਈ ਹੈ, ਸਾਡੀ ਸੀਵਰੇਜ ਲਾਈਨ ਤੇ ਵੀ ਸਿਕਿਉਰਿਟੀ ਲੱਗ ਗਈ ਹੈ।
ਹੂੰ ਇਹ ਇਹ ਸਿਕਿਉਰਿਟੀ ਜਿਹੜੀ ਹੈ ਕਦੋਂ ਦੀ ਪ੍ਰੋਵਾਈਡ ਹੈ ਤੁਹਾਨੂੰ?
ਇਹ ਸਰ ਕੱਲ ਰਾਤ ਤੋਂ ਲੱਗੀ ਹੈ।
ਹੂੰ ਇਹ ਲੱਗ ਚੁੱਕੀ ਹੋਈ ਹੈ ਸਿਕਿਉਰਿਟੀ?
ਕੱਲ ਰਾਤ ਤੋਂ ਲੱਗ ਗਈ ਹੈ। ਰਾਤ ਨੂੰ ਪੁਲਿਸ ਦੇ ਪੂਰੇ ਬੰਦੇ ਆ ਗਏ ਸੀਗੇ ਜੀ, ਵੀਹ ਪੱਚੀ ਬੰਦੇ ਇਸ ਟਾਈਮ ਪਲਾਂਟ ਤੇ ਸਾਡੀ ਸੀਵਰੇਜ ਲਾਈਨ ਦੀ ਪੂਰੀ ਸੁਰੱਖਿਆ ਕਰ ਰਹੇ ਆ ਜੀ।
ਪਰ ਤੁਹਾਨੂੰ ਜਿੰਦਲ ਸਾਹਿਬ ਲੱਗਦਾ ਨਹੀਂ ਹੈਗਾ ਕਿ ਜਿਹੜਾ ਪਾਣੀ ਹੈਗਾ ਕਾਫੀ ਪ੍ਰਦੂਸ਼ਿਤ ਹੋ ਚੁੱਕਿਆ ਗੰਦੇ ਨਾਲੇ ਦੇ ਵਿੱਚ, ਜਿਹਨੂੰ ਕੁਝ ਸਮਾਂ ਪਹਿਲਾਂ ਜਿਹੜਾ ਬੁੱਢਾ ਦਰਿਆ ਕਿਹਾ ਜਾਂਦਾ ਸੀਗਾ, ਉਸ ਦੇ ਵਿੱਚ ਬੱਚੇ ਨਹਾਉਂਦੇ ਸੀਗੇ, ਖੇਡਦੇ ਸੀਗੇ, ਤੇ ਹੁਣ ਉਸ ਗੰਦੇ ਨਾਲੇ ਦੇ ਨਾਲ ਕੋਈ ਖੜ ਵੀ ਨਹੀਂ ਸਕਦਾ?
ਦੇਖੋ ਸਰ, ਲੁਧਿਆਣੇ ਸ਼ਹਿਰ ਦੀ ਜਿੰਨੀਆਂ ਡੈਰੀਆਂ ਉਹ ਸਾਰਿਆਂ ਦਾ ਗੋਬਰ ਬੁੱਢੇ ਨਾਲੇ 'ਚ ਜਾ ਰਿਹਾ।
ਹੂੰ
ਜਦ ਤੱਕ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇਹ ਗੋਬਰ ਦਾ ਹੱਲ ਨਹੀਂ ਕੱਢਦੀ, ਇਹਦੇ ਵਾਸਤੇ ਇਹਨਾਂ ਨੂੰ ਇੱਕ ਰਿਸਰਚ ਕਰਨੀ ਚਾਹੀਦੀ ਕਿ ਇੰਨਾ ਜਿਹੜਾ ਗੋਬਰ ਹੈ ਕਿੱਥੇ ਇਸਤੇਮਾਲ ਕਰ ਸਕੀਏ।
ਹੂੰ
ਕੀ ਪਤਾ ਇਹਦੀ ਕੋਈ ਗੈਸ ਬਣ ਜਾਵੇ, ਕੀ ਪਤਾ ਇਹਦਾ ਕੋਈ ਖਾਦ ਫੈਕਟਰੀ ਲਾ ਦੇਣ। ਦੇਖੋ, ਜਿਹੜੇ ਡੈਰੀ ਵਾਲੇ ਵਿਚਾਰੇ ਗਰੀਬ ਬੰਦੇ ਹੁੰਦੇ ਆ, ਉਹਨਾਂ ਨੇ ਤਾਂ ਡੈਰੀ ਉਹ ਗੋਬਰ ਕਿੱਥੇ, ਉਹਨਾਂ ਨੇ ਤਾਂ ਆਪਣਾ ਪਾਣੀ ਦੀ ਪਾਈਪ ਮਾਰਦੇ ਆ ਜੀ, ਉਹ ਸਾਰਾ ਸੀਵਰੇਜ ਪਾ ਦਿੰਦੇ ਆ ਜੀ।
ਪਰ ਸਰ ਲੱਗਦਾ ਨਹੀਂ ਹੈਗਾ ਕਿ ਐਸੋਸੀਏਸ਼ਨ ਨਾਲ ਤੇ ਡੇਅਰੀਆਂ ਵਾਲੇ ਨਾਲ ਮਿਲ ਕੇ ਪਾਣੀ ਜਿਹੜਾ ਪ੍ਰਦੂਸ਼ਿਤ ਹੈਗਾ ਇਹਨੂੰ ਸਾਫ਼ ਕੀਤਾ ਜਾਵੇ?
ਨਹੀਂ, ਜਦ ਤੱਕ ਮੈਂ ਤੁਹਾਨੂੰ ਕਹਿ ਰਿਹਾ ਜੀ, ਇੱਕ ਇੱਕ ਲੀਟਰ ਪਾਣੀ ਵੀ ਡੈਰੀਆਂ ਦਾ ਸਾਫ਼ ਨਹੀਂ ਹੋ ਰਿਹਾ, ਸਾਰਾ ਪਾਣੀ ਬੁੱਢੇ ਨਾਲੇ 'ਚ ਜਾ ਰਿਹਾ, ਸਾਰਾ ਗੋਬਰ ਦੀ। ਦੇਖੋ ਲੁਧਿਆਣੇ 'ਚ ਕਿੰਨੀ ਆਬਾਦੀ ਹੈ, ਉਹ ਸਾਰਾ ਜਿੰਨੀ ਜਿੰਨੀਆਂ ਗਈਆਂ, ਜਿੰਨੇ ਮੱਝਾਂ ਰੱਖੀਆਂ ਹੋਈਆਂ, ਸਾਰਿਆਂ ਦਾ ਗੋਬਰ, ਚਾਹੇ ਉਹ ਤਾਜਪੁਰ ਰੋਡ ਤੇ ਆ ਚਾਹੇ ਹੈਬੋਵਾਲ ਹੈ, ਬੁਰਾ ਹਾਲ ਹੈ ਜੀ। ਜਦ ਤੱਕ ਉਹ ਗੋਬਰ, ਇਹ ਗੋਬਰ ਕਰਕੇ ਹੀ ਗੋਬਰ ਦਾ ਜਦੋਂ ਬੁੱਢੇ ਨਾਲੇ 'ਚ ਜਾਂਦਾ ਹੈ, ਹਫ਼ਤੇ ਦਸ ਦਿਨ ਬਾਅਦ ਉਹ ਬੁੱਢੇ ਨਾਲੇ ਦਾ ਰੰਗ ਉਹਨੂੰ ਕਾਲਾ ਕਰ ਦਿੰਦਾ ਹੈ, ਉਹਦੇ ਕਰਕੇ ਬੁੱਢਾ ਨਾਲਾ ਕਾਲਾ ਦਿਖਦਾ। ਤੁਸੀਂ ਦੇਖੋ, ਜਿੱਥੇ ਬੁੱਢਾ ਨਾਲਾ ਤੇ ਸ- ਸਤਲੁਜ ਰਿਵਰ 'ਚ ਜਾ ਰਿਹਾ, ਉੱਥੇ ਉੱਥੇ ਦੇ ਅੱਗੇ ਟੈਸਟ ਕੀਤੇ ਗਏ ਆ, ਉਹ 'ਚ B O D, C O D, T D S ਬਿਲਕੁਲ ਠੀਕ ਆਈ ਹੈ, ਜੋ ਕਿ ਡਾਈਂਗ ਦੀ ਇੰਡਸਟਰੀ ਦੀ ਹੁੰਦੀ ਹੈ, ਠੀਕ ਹੈ। ਉੱਥੇ ਸਿਰਫ ਟੀ ਕੋਲਿਕ ਜ਼ਿਆਦਾ ਆਈ ਹੈ, ਜੋ ਕਿ ਗੋਬਰ ਤੋਂ ਬਣਦੀ ਹੈ। ਅਸੀਂ ਤਾਂ ਪੰਜ- ਪੰਜਾਬ ਸਰਕਾਰ ਨੂੰ ਇੱਕ ਹੋਰ ਰਿਕੁਐਸਟ ਕਰਨਾ ਚਾਹੁੰਦੇ ਹਾਂ। ਦੇਖੋ, ਕਿਸੇ ਨੂੰ ਨਹੀਂ ਪਤਾ, ਪੁਰਾਣੀ ਗੱਲਾਂ ਹੈਗੀਆਂ ਕਿ ਜਿਹੜਾ ਬੁੱਢਾ ਨਾਲਾ ਕਿਸੇ ਟਾਈਮ ਇਹ ਮੋਗੇ ਤੱਕ ਜਾਂਦਾ ਸੀਗਾ। ਉੱਨੀ ਸੌ ਅਠਾਸੀ ਚ ਬਾੜ ਆਈ, ਉਹਨੇ ਜਿਹੜਾ ਬੁੱਢੇ ਨਾਲੇ ਦੇ ਨਾਲ ਅਫੈਕਟਡ ਏਰੀਆ ਮੁੱਲਾਪੁਰ, ਜਗਰਾਉਂ, ਉੱਥੇ ਬਹੁਤ ਨੁਕਸਾਨ ਪਹੁੰਚਾਇਆ। ਉਸ ਟਾਈਮ ਦੀ ਸਰਕਾਰ ਨੇ ਵਲੀਪੁਰ ਚ ਪੁਰਾਣੇ ਬੁੱਢੇ ਨਾਲੇ ਤੇ ਬੰਨ ਲਾਤਾ ਤੇ ਉਹਨੂੰ ਸਤਲੁਜ ਪਾਣੀ ਛੱਡਤਾ ਜੀ। ਉਹਦਾ ਬਿਲਕੁਲ ਨਾਲ ਸਤਲੁਜ ਜਾਂਦਾ ਸੀ, ਉਹਦਾ ਪਾਣੀ ਸਤਲੁਜ ਉਹਦੇ ਚ ਛੱਡਤਾ।
ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਜਿਹੜਾ ਡੇਅਰੀਆਂ ਹੈਗੀਆਂ ਉਹਨਾਂ ਦਾ ਗੋਹਾ ਜਿਹੜਾ ਇਹਦੇ ਵਿੱਚ ਸਿੱਟਿਆ ਜਾਂਦਾ ਜਾਂ ਗੰਦਾ ਪਾਣੀ ਜਿਹੜਾ ਸਿੱਟਿਆ ਜਾਂਦਾ, ਤੇ ਸਵਾਲ ਇਹੀ ਸੀਗਾ ਕਿ ਇੰਡਸਟਰੀਅਲ ਤੇ ਜਿਹੜੇ ਡੇਅਰੀ ਵਾਲੇ ਨੇ ਇਹਨਾਂ ਨੂੰ ਮਿਲ ਕੇ ਕਿਤੇ ਨਾ ਕਿਤੇ ਇਸ ਪਾਣੀ ਨੂੰ ਸਾਫ਼ ਕਰਨ ਦੀ ਜਿਹੜੀ ਇੱਕ ਮੁਹਿੰਮ ਨਾ ਚਲਾਈ ਜਾਵੇ, ਤੁਹਾਡੇ ਵੱਲੋਂ ਇਹਨੂੰ ਸਾਫ਼ ਨਾ ਕੀਤਾ ਜਾਵੇ, ਕਿਉਂਕਿ ਆਮ ਲੋਕਾਂ ਨੂੰ ਦਿੱਕਤ ਬਹੁਤ ਆ ਰਹੀ ਹੈ, ਤਾਂ ਬਿਮਾਰੀ ਦਾ ਵੀ ਜਿਹੜਾ ਕਾਰਨ ਬਣ ਰਿਹਾ। ਤੁਹਾਡੇ ਹਿਸਾਬ ਨਾਲ ਤੁਹਾਨੂੰ ਲੱਗਦਾ ਹੈਗਾ ਵੀ ਪਾਣੀ ਜਿਹੜਾ ਗੰਦਾ ਹੈਗਾ?
ਦੇਖੋ ਸਰ, ਅਸੀਂ ਡਾਈਂਗ ਇੰਡਸਟਰੀ ਦਾ ਜੋ ਕਰ ਸਕਦੇ ਸੀ ਕਰਤਾ। ਆ ਤੁਹਾਡੇ ਸਾਹਮਣੇ ਪਲਾਂਟ 'ਚ ਬੈਠੇ ਆ, ਠੀਕ ਹੈ। ਆ ਪਲਾਂਟ ਢਾਈ ਸੌ ਕਰੋੜ ਦੇ ਪਲਾਂਟ ਲੱਗੇ ਆ। ਇਹ 'ਚ ਨੌਂ ਕਰੋੜ ਲੀਟਰ ਪਾਣੀ ਰੋਜ਼ ਦਾ ਸਾਫ਼ ਹੋ ਰਿਹਾ। ਇਹਦਾ ਮਹੀਨੇ ਦਾ ਚਲਾਨ ਦਾ ਖਰਚਾ ਤਿੰਨ ਕਰੋੜ ਰੁਪਏ ਹੈਗਾ। ਅਸੀਂ ਸਾਰੇ ਮਹੀਨੇ ਦਾ ਮੈਂਬਰ, ਸਾਰੇ ਮੈਂਬਰਸ ਨੇ ਸੀਵਰੇਜ ਆਪਣੇ ਪੈਸੇ ਨਾਲ ਪਾਇਆ ਹੋਇਆ। ਹਰ ਮੈਂਬਰ ਦੀ ਫੈਕਟਰੀ ਦੀ ਜਿਹੜੀ ਹੌਦੀ ਹੈ, ਉਹ 'ਚ ਤਿੰਨ ਤਿੰਨ ਲੱਖ ਰੁਪਏ ਦਾ ਮੀਟਰ ਲੱਗਿਆ ਜੀ। ਮੀਟਰ 'ਚ ਆਨਲਾਈਨ ਰੀਡਿੰਗ ਆਉਂਦੀ ਹੈ, ਇੱਕ ਮਿੰਟ 'ਚ ਕਿੰਨਾ ਪਾਣੀ, ਇੱਕ ਘੰਟੇ 'ਚ ਕਿੰਨਾ ਤੇ ਪੂਰੇ ਮਹੀਨੇ 'ਚ ਕਿੰਨਾ ਪਾਣੀ। ਅਸੀਂ ਪਾਣੀ ਨੂੰ ਰਿਕਾਰਡਿੰਗ ਕਰਕੇ ਡੇਢ ਪੈਸੇ ਪੈਸੇ ਪ੍ਰਤੀ ਲੀਟਰ ਨਾਲ ਉਹਦਾ ਚਾਰजेस ਵਸੂਲ ਕਰ ਰਹੇ ਹਾਂ, ਮੈਂਬਰਸ ਤੋਂ ਪੈਸਾ ਲੈ ਰਹੇ ਆ। ਇੰਨਾ ਅਸੀਂ ਖਰਚਾ ਕਰਤਾ। ਜਿਹੜੀ ਗੱਲ ਤੁਸੀਂ ਸਾਨੂੰ ਕਹਿ ਰਹੇ ਆ, ਇਸ ਤੋਂ ਉੱਪਰ ਤਾਂ ਕੋਈ ਚੀਜ਼ ਹੀ ਨਹੀਂ ਹੈਗੀ। ਪਲਾਂਟ ਬਣ ਗਿਆ, ਨੌਂ ਕਿਲੋ ਪਾਣੀ ਸਾਡਾ ਪਹਿਲਾਂ ਸਾਡੇ ਸੀਸੀਟੀਵੀ ਪਲਾਂਟ ਤੇ ਆਉਂਦਾ, ਸਾਫ਼ ਹੋ ਗਿਆ ਬੁੱਢੇ ਨਾਲੇ 'ਚ ਜਾਂਦਾ ਹੈਗਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਸਾਡੇ ਨਾਲ ਮੌਜੂਦ ਸੀਗੇ, ਤਾਂ ਪ੍ਰਸ਼ਾਸਨ ਵੀ ਪਹੁੰਚੀ ਸੀਗੀ, ਉਹਨਾਂ ਨੇ ਗੱਲਬਾਤ ਕਰਦੇ ਹੈ। ਕੋਲ ਜਿਹੜੀ ਦਿੱਤੀ ਗਈ ਹੈ ਤਿੰਨ ਦਸੰਬਰ ਨੂੰ ਜਿਹੜਾ ਹੈ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਕੋਲ ਉਹਨਾਂ ਵੱਲੋਂ ਕਾਲੇ ਪਾਣੀ ਮੋਰਚੇ ਦੀ ਜਿਹੜੀ ਦਿੱਤੀ ਗਈ ਹੈ, ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਦਾ ਕੀ ਕਹਿਣਾ ਹੈ।
ਇਹ ਅਸੀਂ ਕੁਝ ਦਿਨ ਤੋਂ ਇੱਕ ਰਿਊਮਰ ਜਿਹਾ ਸੀ ਵੀ ਜਿਹੜੀ ਡਾਈਂਗ ਐਸੋਸੀਏਸ਼ਨ ਹੈ ਉਹ ਸਾਡੇ ਕੋਲ ਆਈ ਸੀ ਵੀ ਸਾਡਾ ਜਿਹੜਾ ਪਹਿਲੋਂ ਵੀ ਇੱਕ ਸ਼ਰਾਰਤ ਹੋਈ ਸੀ, ਜਿਹੜੇ ਸਾਡੇ ਟਰੀਟਮੈਂਟ ਪਲਾਂਟ ਦੇ ਆਊਟਪੁੱਟ ਹੈ ਉਹਨਾਂ ਦੇ ਵਿੱਚ ਉਹਨੂੰ ਬੰਦ ਕੀਤਾ ਗਿਆ ਸੀ ਚੋਕ। ਤਾਂ ਉਹਦੇ 'ਚ ਹੁਣ ਵੀ ਕਈ ਬੰਦਿਆਂ ਨੇ ਜਿਹੜਾ ਇਹਦੇ ਬਾਰੇ ਕਿਹਾ ਸੀ ਵੀ ਅਸੀਂ ਤਿੰਨ ਤਰੀਕ ਨੂੰ ਕਰਾਂਗੇ। ਤਾਂ ਇੱਕ ਤਾਂ ਮੈਂ ਮੌਕਾ ਦੇਖਣ ਆਇਆ ਸੀ ਵੀ ਇੱਥੇ ਟਰੀਟਮੈਂਟ ਪਲਾਂਟ 'ਤੇ ਸਾਰੀ ਡਾਈਂਗ ਐਸੋਸੀਏਸ਼ਨ ਦੇ ਜਿੰਨੇ ਮੈਂਬਰ ਸਾਹਿਬਾਨ ਹੈ ਉਹਨਾਂ ਨਾਲ ਮੀਟਿੰਗ ਕੀਤੀ, ਤਾਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ, ਵਿਚਾਰ ਤੇ ਆਪਣੇ ਵੱਲੋਂ ਵੀ ਵਿਸ਼ਵਾਸ ਦਵਾ ਕੇ ਜਾਂਦੇ ਹਾਂ ਵੀ ਕਿਸੇ ਵੀ ਸ਼ਰਾਰਤੀ ਬੰਦੇ ਨੂੰ ਕੋਈ ਵੀ ਇਹੋ ਜਿਹਾ ਕਦਮ ਨਹੀਂ ਕਰਨ ਦੇਵਾਂਗੇ। ਜੇਕਰ ਕਹੂਗਾ ਤਾਂ ਸਖਤੀ ਨਾਲ ਉਹਨੂੰ ਜਿੱਥੇ ਉਹਦੀ ਜਗ੍ਹਾ ਉਹਨੂੰ ਉੱਥੇ ਪਹੁੰਚਾਵਾਂਗੇ।
ਬਿਲਕੁਲ ਸਰ, ਕਾਲਾ ਪਾਣੀ ਮੋਰਚਾ ਉਹਨਾਂ ਵੱਲੋਂ ਇੱਕ ਕੋਲ ਦਿੱਤੀ ਗਈ ਤਿੰਨ ਦਸੰਬਰ ਨੂੰ, ਜਿਹੜਾ ਉਹਨਾਂ ਵੱਲੋਂ ਕਾਫੀ ਵੱਡਾ ਜਿਹੜਾ ਐਲਾਨ ਉਹਨਾਂ ਵੱਲੋਂ ਕੀਤਾ ਗਿਆ ਕਿ ਬੰਦ ਕੀਤਾ ਜਾਊਗਾ।
ਆਪਣਾ ਕਿਤੇ ਵੀ ਬੈਠ ਕੇ ਪ੍ਰੋਟੈਸਟ ਕਰਨ, ਪਰ ਕਾਨੂੰਨ ਉਹਨਾਂ ਨੂੰ ਇਹ ਕੋਈ ਪਰਮਿਸ਼ਨ ਨਹੀਂ ਦਿੰਦਾ ਵੀ ਕੋਈ ਬੰਦਾ ਜਾ ਕੇ ਆਪ ਆਪਣੀ ਹੱਥ ਚਲਾਕੀ ਕਰੇ ਜਾਂ ਕੋਈ ਪਹਿਲਕਦਮੀ ਕਰੇ। ਇਹ ਬਹੁਤ ਸਾਰੇ ਅਦਾਰੇ ਜਿਹੜੇ ਬੈਠੇ ਆ, ਪੋਲਿਊਸ਼ਨ ਬੋਰਡ ਹੈ, ਸਰਕਾਰ ਹੈ, ਸਾਰੇ ਹੈ, ਉਹਨਾਂ ਦਾ ਕੰਮ ਹੈ ਦੇਖਣਾ। ਪਰ ਜੇ ਕੋਈ ਬੰਦਾ ਇਹੋ ਜਿਹੀ ਗੱਲ ਕਰੇ ਵੀ ਮੈਂ ਆਪ ਜਾ ਕੇ ਕੋਈ ਇਹੋ ਜਿਹੀ ਗੁੰਡਾਗਰਦੀ ਕਰੂੰਗਾ, ਉਹ ਕਿਸੇ ਵੀ ਹੱਦ ਤੱਕ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਤੇ ਫਿਰ ਜਿੱਥੇ ਉਹਨਾਂ ਦੀ ਜਗ੍ਹਾ ਹੋਊਗੀ ਉੱਥੇ ਜਾਣਗੇ।
ਪਰ ਕਿਤੇ ਨਾ ਕਿਤੇ ਸਰ ਇਹ ਸਹੀ ਲੱਗਦਾ ਹੈ ਕਿ ਬੁੱਢਾ ਦਰਿਆ ਦਾ ਜਿਹੜਾ ਕਾਲਾ ਪਾਣੀ ਕਾਫੀ ਹੋ ਚੁੱਕਿਆ ਹੈ, ਜਿਹਦਾ ਕਾਰਨ ਹੈ ਡਾਈਂਗਾਂ ਦਾ ਪਾਣੀ ਜਾਂ ਕੈਮੀਕਲ ਦਾ ਪਾਣੀ?
ਦੇਖੋ, ਹਜੇ ਇਸ ਗੱਲ ਨੂੰ ਮੈਂ ਕਹਿਣਾ ਅਰਲੀ ਹੋਊਗਾ, ਬਟ ਮੈਂ ਜਿਹੜਾ ਡਾਈਂਗ ਦਾ ਜਿਹੜਾ ਇਹਨਾਂ ਦਾ ਟਰੀਟਮੈਂਟ ਪਲਾਂਟ ਦੇਖਿਆ, ਉਹ ਤਾਂ ਬਹੁਤ ਅੱਛੇ ਤਰੀਕੇ ਨਾਲ ਇੱਕ ਵਿਉਂਤ 'ਚ ਲੱਗਿਆ ਹੋਇਆ ਔਰ ਉਹ ਜਿੰਨੀ ਉਹਨਾਂ ਦੀ ਕਪੈਸਿਟੀ ਹੈ ਉਹਨੂੰ ਅੱਛੇ ਤਰੀਕੇ ਨਾਲ ਜਿਹੜਾ ਉਹਨੂੰ ਫਿਲਟਰ ਕਰਕੇ ਜਿਹੜਾ ਕੀਤਾ ਜਾ ਰਿਹਾ। ਬਾਕੀ ਜਿਹੜਾ ਕੋਈ ਹੋਰ ਕਿਸੇ ਬੰਨੇ ਹੈ ਤਾਂ ਉਹਦੇ ਵਿੱਚ ਬਹੁਤ ਸਾਰੇ ਮਹਿਕਮੇ ਸੰਬੰਧਿਤ ਹੈਗੇ ਆ ਜਿਹੜੇ ਉਸ ਗੱਲ ਨੂੰ ਦੇਖਣ ਔਰ ਉਹਦੀ ਕੀ ਪ੍ਰਕਿਰਿਆ ਉਹਨੂੰ ਕਾਨੂੰਨੀ ਤੌਰ 'ਤੇ ਅਡਾਪਟ ਕਰਨ, ਪਰ ਕਿਸੇ ਨੂੰ ਮਨਮਰਜ਼ੀ ਕਰਨ ਦੀ ਜਿਹੜੀ ਆਗਿਆ ਨਹੀਂ ਦਿੱਤੀ ਜਾਊ।
ਬਿਲਕੁਲ, ਤੁਹਾਨੂੰ ਦੱਸ ਦਿੰਦੇ ਆ ਕਿ ਇੰਡਸਟਰੀਅਲ ਨਾਲ ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਐਸੋਸੀਏਸ਼ਨ ਜਿਹੜੀ ਉਹਨਾਂ ਦੀ ਸੀਗੀ, ਤਾਂ ਪ੍ਰਸ਼ਾਸਨ ਨੇ ਵੀ ਗੱਲਬਾਤ ਕੀਤੀ ਹੈ। ਪਰ ਇੱਕ ਵਾਰੀ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਗੰਦੇ ਨਾਲੇ ਦੇ ਵਿੱਚ ਜਿਹੜਾ ਪਾਣੀ ਹੈ, ਬਿਲਕੁਲ ਦੇਖ ਸਕਦੇ ਹੋ ਜਿਹੜੀ ਕਾਲਾ ਪਾਣੀ ਜਿਹੜਾ ਮੋਰਚਾ ਹੈ, ਤਿੰਨ ਦਸੰਬਰ ਨੂੰ ਜਿਹੜਾ ਦੱਸਿਆ ਗਿਆ ਹੈ ਕਿ ਤਿੰਨ ਦਸੰਬਰ ਨੂੰ ਕਾਲਾ ਪਾਣੀ ਮੋਰਚਾ ਜਿਹੜਾ ਕੱਢਿਆ ਜਾਊਗਾ। ਤਾਂ ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਗੰਦੇ ਨਾਲੇ ਦੇ ਵਿੱਚ ਅਸੀਂ ਬਿਲਕੁਲ ਗੰਦੇ ਨਾਲੇ ਦੇ ਪੁਲੀ ਦੇ ਉੱਤੇ ਇਸ ਟਾਈਮ ਅਸੀਂ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਕ ਪਾਸੇ ਪ੍ਰਸ਼ਾਸਨ ਵੀ ਜਿਹੜਾ ਹੈ ਬਿਲਕੁਲ ਤਿਆਰ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਉੱਤੇ ਬਿਲਕੁਲ ਹੀ ਰੋਕ ਲਾਈ ਜਾਊਗੀ, ਕਿਉਂਕਿ ਪ੍ਰਸ਼ਾਸਨ ਦੀ ਵੀ ਆਪਣੀ ਤਿਆਰੀ ਚੱਲ ਰਹੀ, ਬਿਲਕੁਲ ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਇੱਕ ਪਾਸੇ ਗੰਦਾ ਗੰਦਾ ਨਾਲਾ ਜਿਹੜਾ ਮੋਰਚਾ, ਗੰਦਾ ਕਾਲਾ ਪਾਣੀ ਜਿਹੜਾ ਮੋਰਚਾ ਹੈ, ਉਹਨਾਂ ਵੱਲੋਂ ਜਿਹੜੀ ਆਵਾਜ਼ ਵੀ ਜਿਹੜੀ ਇੱਕ ਚੱਕੀ ਜਾ ਰਹੀ ਹੈ, ਤਾਂ ਯੂਥ ਵੱਲੋਂ ਵੀ ਆਵਾਜ਼ ਚੱਕੀ ਜਾ ਰਹੀ ਕਿ ਇਹ ਪਾਣੀ ਜਿਹੜਾ ਹੈ ਕਾਫੀ ਪ੍ਰਦੂਸ਼ਿਤ ਹੈ, ਤਾਂ ਇਹ ਪਾਣੀ ਨੂੰ ਜਿਹੜਾ ਰੋਕਿਆ ਜਾਵੇ। ਪਰ ਦੇਖਣਾ ਇਹ ਹੋਵੇਗਾ ਕਿ ਹੁਣ ਇਹ ਪਾਣੀ ਜਿਹੜਾ ਕਦੋਂ ਤੱਕ ਜਿਹੜਾ ਸਾਫ਼ ਹੁੰਦਾ ਹੈ। ਤਾਂ ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ ਕਿ ਇਹਦੇ ਵਿੱਚ ਸੱਚ ਕੀ ਹੈ, ਇਹਦੇ ਵਿੱਚ ਝੂਠ ਕੀ ਹੈ, ਆਖਿਰਕਾਰ ਇਹ ਸੱਚਾਈ ਜਿਹੜੀ ਹੈ ਗੰਦੇ ਪਾਣੀ ਦੀ, ਕਾਲੇ ਪਾਣੀ ਦੀ, ਇਹ ਸਹੀ ਹੈ ਜਾਂ ਗਲਤ ਹੈ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।